ਇੱਕ ਵਾਰ ਫਿਰ ਤੋਂ ਕਿਸਾਨ ਇਕੱਠੇ ਹੋਏ ਨੇ ਤੇ ਨਾਬਾ ਦੇ ਵਿੱਚ ਧਰਨਾ ਲਗਾ ਦਿੱਤਾ ਹੈ ਦਰਅਸਲ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਨੂੰ ਲੈ ਕੇ ਵੱਡੀ ਖਬਰ ਹੈ ਜਿੱਥੇ ਬੀਤੇ ਕਾਫੀ ਦਿਨਾਂ ਤੋਂ ਇਹ ਮਾਮਲਾ ਪੱਖਿਆ ਹੋਇਆ ਸੀ ਜਦੋਂ ਕਿਸਾਨਾਂ ਦੇ ਵੱਲੋਂ ਬਾਰਡਰਾਂ ਤੇ ਧਰਨਾ ਦਿੱਤਾ ਜਾ ਰਿਹਾ ਸੀ ਉਸ ਸਮੇਂ ਦੱਸ ਸੀ ਕਿ ਧਰਨੇ ਨੂੰ ਜਿੱਥੇ ਚੁਕਵਾਇਆ ਗਿਆ ਉੱਥੇ ਹੀ ਕਿਸਾਨਾਂ ਦੇ ਇਲਜ਼ਾਮ ਸੀ ਕਿ ਉਹਨਾਂ ਦੀਆਂ ਟਰਾਲੀਆਂ ਅਤੇ ਹੋਰ ਵੀ ਕਾਫੀ ਸਮਾਨ ਚੋਰੀ ਹੋਇਆ ਹੈ ਜਿਸ ਨੂੰ ਲੈ ਕੇ ਸਰਕਾਰ ਘੇਰੇ ਦੇ ਵਿੱਚ ਸੀ ਤਾਂ ਹੁਣ ਕਿਸਾਨ ਜਥੇਬੰਦੀਆਂ ਨਾਪਾ ਪਹੁੰਚੀਆਂ ਨੇ ਜਿੱਥੇ ਟਰਾਲੀ ਚੋਰੀ ਦਾ ਮਾਮਲਾ ਮੁਰ ਤੋਂ ਭੱਗਦਾ ਨਜ਼ਰ ਆ ਰਿਹਾ ਹੈ ਦਾਸੀ ਇੱਕ ਹੀ ਕਿਸਾਨਾਂ ਦੇ ਵੱਲੋਂ ਨਗਰ ਕੌਂਸਲ ਦੇ ਕਾਰਜ ਧਾਰਕ ਅਫਸਰ ਦੀ ਸਰਕਾਰੀ ਰਿਹਾਈ ਦਾ ਘਰਾਓ ਕੀਤਾ ਗਿਆ ਤਾਂ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਉੱਥੇ ਹੀ ਜਦੋਂ ਤੱਕ ਕੋਈ ਵੀ ਕਾਰਵਾਈ ਨਹੀਂ ਹੁੰਦੀ ਜਾਂ ਉਹਨਾਂ ਦਾ ਸਮਾਨ ਨਹੀਂ ਮਿਲਦਾ ਪੱਕਾ ਧਰਨਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ ਕਿਸਾਨ ਜਿੱਥੇ ਬੰਦੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਸੁਣਦੇ ਆ ਕਿ ਨਾਬੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ ਉਹਦੀ ਗੱਲ ਲੱਗੇ ਹੋਈ ਸੀ ਸਾਨੂੰ ਜਾਨੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ ਉਹਨਾਂ ਕੋਲੇ ਅਪੀਲ ਕੀਤੀ ਆ ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਗਏ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ ਜਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕਾਉਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘਾ ਉਹਦੀ ਕੋਠੀ ਦੇ ਲਾਗੇ ਸਾਕੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿਉਂਕਿ ਅਸੀਂ ਲਗਭਗ 2 ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਤੇ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ ਜਦੋਂ ਮੌਕੇ ਤੇ ਆ ਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ ਵਿੱਚ ਸਾਡਾ ਸਮਾਨ ਪਿਆ ਉਹ ਭੱਜ ਗਏ ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ ਦਿਨ ਰਾਤ ਅਸੀਂ ਉਹਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਉਹਨਾਂ ਚਿਰ ਬਾਈ ਅਸੀਂ ਉਹਰੇ ਹਾਜ਼ਰਾਂ ਸਮਾਨ ਕੀ ਹੈ ਸਮਾਨ ਤਾਂ ਦੱਸੋ ਸਮਾਨ ਸਾਡੀਆਂ ਟਰਾਲੀਆਂ ਦਾ ਬਾਈ ਬਿੱਡ ਨੇ ਡਾਲੇ ਨੇ ਗਾਰਡਨ ਨੇ ਹੋਰ ਵੀ ਬਹੁਤ ਸਾਰਾ ਜਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ ਉਥੋਂ ਭਰ ਕੇ ਆਈਆਂ ਸਾਨੂੰ ਤੇ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ 쿨ਰ ਵੀ ਉਹਦੇ ਵਿੱਚ ਨੇ ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ ਜਾਨੀ ਜਿਹੜਾ ਤਾਂ ਇਹਨਾਂ ਦੇ ਬਰਤੋਂ ਚ ਆ ਗਿਆ ਬਈ ਉਹ ਤੇ ਇਹਨਾਂ ਨੇ ਬਰਤ ਲਿਆ ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ ਉਹਨਾਂ ਚਿਰ ਸਾਡਾ ਜਿਹੜਾ ਇਹ ਸੰਘਰਸ਼ਾ ਚੱਲ ਹੀ ਰਹੂਗਾ ਸੋ ਇਹੀ ਬੇਨਤੀ ਹੈ ਬਈ ਹਾਂਜੀ ਬਾਈ ਜੀ ਇਹ ਕਿਉਂਕਿ ਕੱਲੀਆਂ ਟਰਾਲੀਆਂ ਨਹੀਂ ਜਿਵੇਂ ਬਾਈ ਨੇ ਦੱਸਿਆ ਬਾਈ ਸਾਡੀ ਚੀਨੀ ਚਾਹ ਪੱਤੀ ਕਸਹਰੇ ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਸਾਡੀਆਂ ਟਰਾਲੀਆਂ ਵਿੱਚ ਸੀ ਉਹ ਨਾਬੇ ਦੇ ਵਿੱਚ ਆ ਸੋ ਜਿਹੜੇ ਉਹ ਦੋ ਟਰੈਕਟਰ ਗਏ ਸੀ ਜਿਵੇਂ ਬਾਈ ਨੇ ਦੱਸਿਆ ਨਗਰ ਕਾਉਂਸਲ ਦੇ ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ ਉਹ ਜਾਂਚ ਦਾ ਬਿਸਾ ਇੱਕ ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ ਹੋਰ ਵੀ ਬਹੁਤ ਸਮਾਨ ਆ ਨਾਬੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਇੱਥੇ ਕੀ ਸਮਾਨ ਆ ਇੱਥੇ ਕੀ ਤੁਸੀਂ ਕਹਿਣੋ ਵੀ ਇੱਥੇ ਕੀ ਸ਼ੱਕ ਲੱਗਦਾ ਕੀ ਇਹ ਸੱਕ ਦੇ ਆਧਾਰ ਤੇ ਵੀਰੇ ਜਿਵੇਂ ਸਾਡੇ ਏਸੀ ਕੂਲਰ ਫ੍ਰਿਜਾ ਪੱਠੀਆਂ ਸਿਲੰਡਰ ਉਹ ਵੀ ਹੋ ਸਕਦੇ ਨੇ ਉਹਰੇ ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ ਇਹ ਪੌਣੇ 4 ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ ਕੱਲੇ ਸੰਭੂ ਬਾਰਡਰ ਤੋਂ ਇਹ ਥੋੜਾ ਸਮਾਨ ਨਹੀਂ ਬਹੁਤ ਵੱਡਾ ਸਮਾਨ ਆ ਸਾਰੇ ਬਾਜੀ ਮੈਂ ਜੀ ਹਾਂ ਨਹੀਂ ਬੋਲਣ ਦੇ ਜਿਹੜਾ ਬੰਦਾ ਨਹੀਂ ਬੋਲਦਾ ਹਾਲੇ ਉਰੋਂ ਰਿਕਾਰਡਟ ਕੀਤਾ ਬਾਕੀ ਜੋ ਇਹਨਾਂ ਨੇ ਧਰਨਾ ਲਾਇਆ ਕੋਈ ਗੱਲ ਨਹੀਂ ਜੀ ਦੇਖਦੇ ਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾਕੇ ਦੇਖਾਂਗੇ ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਇਹਨਾਂ ਦੇ ਪਟਾਕੇ ਵੀ ਇਸ ਧਰਤੀ ਤੇ ਪਾਵੇ ਜੀ ਕੁਛ ਕਹਿ ਰਹੇ ਨੇ ਜੀ ਇਹ ਅੱਛਾ ਜੀ ਵੀ ਮੇਰੇ ਮੁਤਾਬਕ ਕੁਝ ਵੀ ਨਹੀਂ ਹੈਗਾ ਜੀ ਉੱਥੇ अच्छा कोई गल नहीं जी ਅਸੀਂ ਕੋਆਪਰੇਟ ਕਰਾਂਗੇ ਜੇ ਕੁਝ ਹੈਗਾ ਤਾਂ ਕੋਈ ਇਸ ਦੀ ਗੱਲ ਨਹੀਂ ਕੋਠੀ ਤੁਹਾਡੀ ਵਰਤੋਂ ਚ ਹੈਗੀ ਸੀ ਤੁਸੀਂ ਇੱਥੇ ਰਹਿੰਦੇ ਸੀ ਨਹੀਂ ਮੈਂ ਨਹੀਂ ਕਦੇ ਰਿਹਾ ਜੀ ਉਰੇ ਅੱਛਾ ਜੀ ਕਦੇ ਵੀ ਨਹੀਂ ਰਿਹਾ ਜੀ ਮੇਰਾ ਨੇੜੇ ਹੀ ਪਿੰਡ ਹੈ 8 ਕਿਲੋਮੀਟਰ ਦੂਰ ਮੈਂ ਆਪਣੇ ਪਿੰਡ ਜਾਂਦਾ ਹਾਂ ਜੀ ਦਿੱਲੀ ਤੁਸੀਂ ਫਿਰ ਕਦੇ ਕੋਠੀ ਚ ਆ ਕੇ ਨਹੀਂ ਰਹੇ ਨਹੀਂ ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਆ ਸੀ ਥੋੜੀ ਦੇਰ ਅਜੇ ਨਹੀਂ ਜੀ ਸਾਡੇ ਉੱਥੇ ਮਸ਼ਿੰਦਰੀ ਖੜਦੀ ਸੀਗੀ ਜੀ ਤੁਹਾਡੀ ਦਾ ਕਬਾੜ ਜੀ ਕਰ ਲਓ ਕੂੜੇ ਦਾ ਵੀ ਤੁਹਾਡੀ ਦਾ

ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਸੀ ਅੱਛਾ ਕੀ ਭਾਈ ਕੀ ਅਜ ਪੂਰਾ ਡਿਟੇਲ ਚ ਦੱਸੋ ਨਹੀਂ ਉਹ ਚਲੋ ਜੇ ਇਨਵੈਸਟੀਗੇਸ਼ਨ ਦੀਆਂ ਹੋਉਂਦੀਆਂ ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਇਸ ਵੇਲੇ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਆ